ਤਾਂ ਮੋਦੀ ਨੇ ਇਹਨੂੰ ਥਾਪੜਾ ਦਿੱਤਾ ਹੋਇਆ ਕਿ ਤੂੰ ਆਪਣੇ ਹਰਿਆਣੇ ਦੇ ਵਿੱਚੋਂ ਇਹਨਾਂ ਨੂੰ ਇੰਟਰ ਦਿੱਲੀ ਵੱਲ ਨਹੀਂ ਕਰਨ ਦੇਣਾ ਕਿਸਾਨਾਂ ਨੂੰ। ਹਰਿਆਣੇ ਦੀ ਪੁਲਿਸ ਤਸ਼ੱਦਦ ਕਰ ਰਹੀ ਹੈ ਸਾਡੇ ਕਿਸਾਨਾਂ ਦੇ ਉੱਤੇ, ਉਹ ਸਾਥੋਂ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਉਹਦੇ ਰੋਸ ਦੇ ਵਿੱਚ ਅੱਜ ਅਸੀਂ ਖੱਟੜ ਦਾ ਤੇ ਮੋਦੀ ਦਾ ਪੁਤਲਾ ਫੂਕਿਆ ਗਾ।
ਖੱਟੜ ਸਰਕਾਰ ਦਾ ਤੇ ਮੋਦੀ ਦਾ ਪੁਤਲਾ ਫੂਕਿਆ ਗਿਆ ਮੋਦੀ ਦਾ। ਤਾਂ ਕਿਸਾਨਾਂ ਵੱਲੋਂ ਦਿੱਲੀ ਜਾਇਆ ਜਾਣਾ ਸੀ, ਰਸਤੇ ਦੇ ਵਿੱਚ ਖੱਟੜ ਸਰਕਾਰ ਅੜਦੀ ਹੈ। ਕੀ ਕਾਰਨ ਹੈ, ਕਿਉਂ ਅੜਦੀ ਹੈ ਜੀ?
ਇਹ ਖੱਟੜ ਸਰਕਾਰ ਹੈ ਜਿਹੜੀ, ਇਹ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਮੋਦੀ ਦੇ ਇਸ਼ਾਰੇ ਤੇ ਕਰ ਰਹੀ ਹੈ। ਤਾਂ ਮੋਦੀ ਨੇ ਇਹਨੂੰ ਥਾਪੜਾ ਦਿੱਤਾ ਹੋਇਆ ਕਿ ਤੂੰ ਆਪਣੇ ਹਰਿਆਣੇ ਦੇ ਵਿੱਚੋਂ ਇਹਨਾਂ ਨੂੰ ਇੰਟਰ ਦਿੱਲੀ ਵੱਲ ਨਹੀਂ ਕਰਨ ਦੇਣਾ ਕਿਸਾਨਾਂ ਨੂੰ। ਤਾਂ ਇਸ ਕਰਕੇ ਆ ਨਵੇਂ ਤੋਂ ਨਵੀਆਂ ਸਾਡੇ ਕੋਲੇ ਖਬਰਾਂ ਆਉਂਦੀਆਂ ਕਿ ਸਾਡਾ ਨੌਜਵਾਨ ਰੋਜ਼ ਦੀ ਰੋਜ਼ ਇੱਕ ਨਾ ਇੱਕ ਗੋਲੀ ਦਾ ਸ਼ਿਕਾਰ ਹੋ ਜਾਂਦਾ। ਪਰ ਹੈਰਾਨਗੀ ਦੀ ਗੱਲ ਇਹ ਆ ਵੀ ਜਿਹੜੀ ਸਾਡੇ ਪੰਜਾਬ ਦੇ ਅੰਦਰ ਹੀ ਆ ਕੇ ਹਰਿਆਣੇ ਦੀ ਪੁਲਿਸ ਤਸ਼ੱਦਦ ਕਰ ਰਹੀ ਹੈ ਸਾਡੇ ਕਿਸਾਨਾਂ ਦੇ ਉੱਤੇ, ਉਹ ਸਾਥੋਂ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਉਹਦੇ ਰੋਸ ਦੇ ਵਿੱਚ ਅੱਜ ਅਸੀਂ ਖੱਟੜ ਦਾ ਤੇ ਮੋਦੀ ਦਾ ਪੁਤਲਾ ਫੂਕਿਆ ਗਾ ਅਤੇ ਇਹਨੂੰ ਆਉਣ ਮਿੱਥੇ ਸਮੇਂ ਤੱਕ ਅਸੀਂ ਜਿਹੜਾ ਇਹ ਟੋਲ ਪਲਾਜ਼ੇ ਫ੍ਰੀ ਕੀਤੇ ਸੀਗੇ, ਇਹ ਅੱਗੇ ਵਧਾਤੇ।
ਠੀਕ ਹੈ, ਤਾਂ ਸਾਡੇ ਨਾਲ ਹੋਰ ਵੀ ਆ, ਗੱਲਬਾਤ ਕਰਦੇ ਆ। ਮਾਤਾਵਾਂ ਸਾਡੇ ਨਾਲ ਮੌਜੂਦ ਨੇ। ਔਰ ਜ਼ਬਰ ਜ਼ੁਲਮ ਢਾਇਆ ਗਿਆ, ਅਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਗੋਲੀ ਲੱਗਣ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ। ਕੀ ਕਾਰਨ ਹੈ, ਕਿਉਂ ਜ਼ਬਰ ਢਾ ਰਹੀ ਹੈ ਸਰਕਾਰ?
ਸਰਕਾਰ ਹਰ ਵਕਤ ਜ਼ਬਰ ਜਨਾਹ ਕਰ ਰਹੀ ਹੈ। ਸਾਡੇ ਇੱਧਰ ਪੰਜਾਬ ਦੇ ਵਿੱਚ ਆ ਕੇ ਹਰਿਆਣੇ ਦੀ ਪੁਲਿਸ ਹਮਲਾ ਕਰ ਰਹੀ ਹੈ। ਕੀ ਕੇਂਦਰ ਸਰਕਾਰ ਉਸ ਨੂੰ ਰੋਕ ਨਹੀਂ ਸਕਦੀ? ਸਾਡਾ ਇੱਕ ਬੱਚਾ ਜਿਹੜਾ ਸ਼ਹੀਦ ਹੋਇਆ ਹੈ, ਉਹ ਇੱਕ ਮਾਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਬੱਚੇ ਨੂੰ ਪਾਲਦੀ ਹੈ ਤੇ ਕਿਸ ਤਰ੍ਹਾਂ ਉਹਦੀ ਪਾਲਣ ਪੋਸ਼ਣ ਕਰਦੀ ਹੈ। ਕੁਛ ਕਹਿ ਨਹੀਂ ਸਕਦੀ ਉਸ ਬਾਰੇ, ਜੋ ਕਿ ਸਾਡੇ ਦਿਲ ਉੱਤੇ ਬੀਤੀ ਹੈ। ਇੱਕ ਮਾਂ ਦਾ ਦਰਦ ਮਾਂ ਨੂੰ ਹੀ ਪਤਾ ਹੁੰਦਾ ਹੈ ਵੀ ਬੱਚਾ ਕਿਸ ਤਰ੍ਹਾਂ ਪਾਲਦੇ ਆ, ਕਿਸ ਤਰ੍ਹਾਂ ਨਹੀਂ।
ਮਾਤਾ, ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਨੌਜਵਾਨਾਂ ਨੂੰ ਜਿਹੜੇ ਪੁਲਿਸ ਕਰਮਚਾਰੀ ਆ ਉਹ ਚੁੱਕ ਕੇ ਲੈ ਗਏ ਆ, ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ। ਕਿਉਂ ਢਾਹ ਰਹੀ ਹੈ ਜ਼ੁਲਮ? ਜੋ ਪੁਲਿਸ ਦੇ ਵਿੱਚ ਆਪਣੇ ਭੈਣ ਭਰਾ ਹੁੰਦੇ ਨੇ, ਚਾਹੇ ਉੱਥੇ ਹਰਿਆਣੇ ਦੇ ਵੀ ਨੌਜਵਾਨ ਸੀਗੇ, ਕਿਉਂ ਇਹ ਨੌਜਵਾਨ ਜਦੋਂ ਨੌਕਰੀਆਂ ਤੇ ਲੱਗ ਜਾਂਦੇ ਨੇ ਸਰਕਾਰਾਂ ਦੀ ਕਠਪੁਤਲੀ ਬਣ ਜਾਂਦੀ ਹੈ?
ਉਹ ਉਹਨਾਂ ਦੀ ਚਾਲ ਉਹਨਾਂ ਨੂੰ ਚੱਲਣੀ ਪੈਂਦੀ ਹੈ। ਬੋਰੀਆਂ ਦੇ ਵਿੱਚ ਬੰਦ ਕਰਕੇ ਜਿਹੜੇ ਬੱਚਿਆਂ ਨੂੰ ਲਿਜਾ ਰਹੇ ਆ ਕਿਸਾਨ ਵੀਰ, ਅਸੀਂ ਵੀ ਬੋਰੀਆਂ 'ਚ ਬੰਦ ਕਰਕੇ ਲਿਜਾ ਰਹੇ ਸਕਦੇ ਹਾਂ, ਪਰ ਅਸੀਂ ਫੇਰ ਵੀ ਇਹ ਸੋਚ ਰੱਖਦੇ ਹਾਂ ਕਿ ਜਿਹੜੇ ਪਹਿਰੇਦਾਰ ਬੱਚੇ ਆ ਉਹ ਵੀ ਸਾਡੇ ਕੋਈ ਵੀਰ ਹੈ, ਕੋਈ ਪੁੱਤ ਦੇ ਥਾਂ ਹੈਗਾ। ਇਸ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਮੋਰਚਾ ਜਿੱਤਣਾ ਚਾਹੁੰਦੇ ਹਾਂ, ਜਿੱਤਾਂਗੇ ਵੀ ਜ਼ਰੂਰ, ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਹਟਾਂਗੇ।
ਪਰ ਮਾਤਾ, ਹੁਣ ਤਾਂ ਪੱਕੇ ਪ੍ਰਬੰਧ ਕਰ ਲਏ ਆ ਸਰਕਾਰ ਨੇ, ਲੱਗਦਾ ਕਿ ਨਹੀਂ ਕਿਸਾਨ ਆ ਜਿਹੜੇ ਜਾ ਪਾਉਣਗੇ? ਤੁਹਾਨੂੰ ਲੱਗਦਾ ਕਿਤੇ ਕਿ ਜਾ ਪਾਉਣਗੇ?
ਹਾਂਜੀ, ਪੱਕਾ ਜਾ ਪਾਉਣਗੇ। ਜੋ ਕੁਛ ਮਰਜ਼ੀ ਕਰ ਲੇ ਮੋਦੀ, ਅਸੀਂ ਉਸੇ ਤਰ੍ਹਾਂ ਦਾ ਹੱਲ ਕੱਢ ਕੇ ਦਿੱਲੀ ਨੂੰ ਕੂਚ ਹੋਵਾਂਗੇ।
ਪਰ ਮਾਤਾ, ਮੋਦੀ ਨੇ ਤਾਂ ਜਿੱਦ ਕਰ ਰੱਖੀ ਹੈ, ਮੈਂ ਜਾਣ ਨਹੀਂ ਦੇਣਾ ਕਿਸਾਨਾਂ ਨੂੰ।
ਜਿੰਨੀ ਮਰਜ਼ੀ ਜਿੱਦ ਕਰ ਲੇ, ਕਿਸਾਨ ਵੀ ਸ਼ਾਂਤਮਈ ਨਾਲ ਜਾਵਾਂਗੇ। ਕੋਈ ਜ਼ਬਰ ਜਨਾਹ ਅਸੀਂ ਉਹਨਾਂ ਤੇ ਲਾਠੀ ਚਾਰਜ ਕਰਨਾ ਨਹੀਂ, ਜ਼ਬਰ ਜਨਾਹ ਜਮਾ ਨਹੀਂ ਕਰਦੇ, ਸ਼ਾਂਤਮਈ ਨਾਲ ਦਿੱਲੀ ਕੂਚ ਕਰਾਂਗੇ।
ਪਰ ਹੁਣ ਵੀ ਸ਼ਾਂਤਮਈ ਜਾਇਆ ਗਿਆ ਸੀ ਤੇ ਅੱਗੋਂ ਗੋਲੀਆਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ।
ਅਥਰੂ ਗੈਸ ਦੇ ਗੋਲੇ ਤਾਂ ਸੁੱਟੇ ਜਾ ਰਹੇ ਸੀ, ਉਹ ਉਹਨਾਂ ਦੀ ਜਿਹੜੀ ਕਿਸਾਨਾਂ ਦੇ ਉੱਤੇ ਉਹ ਸਿੱਟ ਰਹੇ ਆ, ਉਹ ਹੁਣ ਬਹੁਤ ਮੰਦਭਾਗੀ ਘਟਨਾ ਹੈਗੀ।
ਜੀ, ਤਾਂ ਮਾਤਾ ਜੀ, ਇੱਕ ਨੌਜਵਾਨ ਦੀ ਡੈਥ ਹੁੰਦੀ ਹੈ, ਕੀ ਜ਼ਬਰ ਜ਼ੁਲਮ ਹੈ, ਇਸੇ ਤੱਕ ਹੀ ਕਰਦੀ ਰਹੇਗੀ ਕੇਂਦਰ ਸਰਕਾਰ?
ਨਹੀਂ, ਕੇਂਦਰ ਸਰਕਾਰ ਨੂੰ ਕਿਸੇ ਨਾ ਵੀ ਰੋਕਿਆ ਜਾਵੇ ਕਿਸੇ ਹੱਲ ਕਰਕੇ। ਮੋਦੀ ਦੇ ਧੀ ਪੁੱਤ ਹੋਵੇ ਤਾਂ ਮੋਦੀ ਨੂੰ ਪਤਾ ਹੋਵੇ ਵੀ ਇੰਨਾ ਦਰਦ ਹੁੰਦਾ ਧੀ ਪੁੱਤ ਦਾ, ਹਨਾ। ਜਿਹਦਾ ਧੀ ਪੁੱਤ ਅੱਜ ਜਹਾਨ ਤੋਂ ਚਲਿਆ ਗਿਆ, ਉਸ ਨੂੰ ਪਤਾ ਵੀ ਧੀ ਪੁੱਤ ਦਾ ਦਰਦ ਕਿਆ ਹੁੰਦਾ, ਹਨਾ। ਵੀ ਬਹੁਤ ਜ਼ਬਰ ਜਨਾਹ ਕਰ ਰਹੀ ਹੈਗੀ ਸਰਕਾਰ। ਮੈਂ ਕਿਹਾ ਆਪਾਂ ਆਪਦੇ ਸੀਨੇ ਤੇ ਹੱਥ ਧਰ ਕੇ ਵੇਖੀਏ ਵੀ ਪੁੱਤ ਦਾ ਦੁੱਖ ਕਿੰਨਾ ਹੁੰਦਾ ਹੈਗਾ ਨਾ। ਮੋਦੀ ਦੀ ਬਹੁਤ, ਜੇ ਮੋਦੀ ਦੇ ਪੁੱਤ ਹੋਵੇ ਨਾ, ਮੋਦੀ ਨੂੰ ਪਤਾ ਲੱਗ ਜਾਵੇ ਵੀ ਇੰਨਾ ਦੁੱਖ ਹੁੰਦਾ ਹੈਗਾ ਨਾ। ਬਹੁਤ ਜ਼ਬਰ ਜਨਾਹ ਕਰ ਰਿਹਾ ਹੈਗਾ ਉਹ।
ਕੀ ਲੱਗਦਾ ਕਿ ਮੋਦੀ ਦੇ ਔਲਾਦ ਨਹੀਂ, ਬਹੁਤੇ ਲੋਕ ਕਹਿ ਦਿੰਦੇ ਆ, ਇਸ ਕਰਕੇ ਦੁੱਖ ਨਹੀਂ ਮਨਾਇਆ ਜਾਂਦਾ?
ਹਾਂਜੀ, ਮੋਦੀ ਦੇ ਔਲਾਦ ਹੈ ਨਹੀਂ। ਜੇ ਮੋਦੀ ਦੇ ਔਲਾਦ ਹੋਵੇ, ਮੋਦੀ ਨੂੰ ਦੁੱਖ ਦਾ ਪਤਾ ਲੱਗੇ। ਮੋਦੀ ਦੇ ਔਲਾਦ ਹੈ ਨਹੀਂ ਗੀ। ਉਹ ਜਿਵੇਂ ਕਹਿੰਦੇ ਸੀ ਨਾ ਵੀ ਚਾਹ ਵੇਚਣਾ, ਉਹੀ ਉਹਨੇ ਕਰ ਦਿਖਾਈ, ਉਹ ਕਰਤੂਤ ਉਹਨੇ ਕਰ ਦਿਖਾਈ ਹੈਗੀ ਮੋਦੀ ਨੇ।
ਕੇਂਦਰ ਸਰਕਾਰ ਵੱਲੋਂ ਤਾਨਾਸ਼ਾਹੀ ਰਾਜ ਆ ਜਿਹੜਾ ਉਹਦਾ ਰਵੱਈਆ ਅਪਣਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਕਿ ਘਟਾ ਸਕੇਗੀ ਮੋਦੀ ਸਰਕਾਰ ਹੈ ਜਾਂ ਸੈਂਟਰ ਸਰਕਾਰ ਇਹ ਜ਼ਬਰ ਜ਼ੁਲਮ?
ਮੈਂ ਅੰਗਰੇਜ਼ ਸਿੰਘ, BKU Mansa, ਜ਼ਿਲ੍ਹਾ ਸੈਕਟਰੀ ਬਠਿੰਡਾ। ਜੋ ਮੋਦੀ ਸਰਕਾਰ ਕਿਸਾਨਾਂ ਨੂੰ ਜ਼ਬਰ ਕਰਕੇ ਦਬਾਉਣਾ ਚਾਹੁੰਦੀ ਹੈ, ਕਿਸਾਨ ਇੱਕ ਇਹੋ ਜਿਹਾ ਦਾਤਾ, ਅੰਨਦਾਤਾ ਕਿਹਾ ਜਾਂਦਾ ਹੈ। ਇਹ ਅੰਨਦਾਤਾ ਤਾਂ ਅੰਨਦਾਤਾ ਹੀ ਰਹੂਗਾ। ਇਹ ਉਹਨਾਂ ਤੋਂ ਨਾ ਅੱਜ ਦਵੇਗਾ, ਨਾ ਸਵੇਰੇ ਦੇਵੇਗਾ। ਜੋ ਕੱਲ੍ਹ ਸਾਡਾ ਸ਼ੁਭਕਰਨ ਦਾ ਬੱਚਾ ਸ਼ਹੀਦ ਹੋਇਆ ਪੰਜਾਬ ਦੇ ਵਿੱਚ, ਪੰਜਾਬ ਦਾ ਨਹੀਂ, ਉਹ ਹਿੰਦੁਸਤਾਨ ਦਾ ਬੱਚਾ ਹੈ। ਸਾਰੀਆਂ ਇੱਕ ਮਾਂ ਦਾ ਬੱਚਾ ਨਹੀਂ, ਹੁਣ ਉਹ ਸਾਰੇ ਸਾਡੇ ਪੰਜਾਬ ਦਾ ਜਾਂ ਦੁਨੀਆ ਦਾ ਬੱਚਾ ਬਣ ਗਿਆ। ਅਸੀਂ ਉਹਦਾ ਜੋ ਮੋੜਨਾ ਹੈ, ਜਵਾਬ ਹੈ। ਅਸੀਂ ਕੋਈ ਐ ਨਹੀਂ ਵੀ ਅਸੀਂ ਗੋਲੀਆਂ ਨਾਲ ਦੇਣਾ ਜਾਂ ਹੋਰ ਦੇਣਾ। ਅਸੀਂ ਤਿਆਰੀਆਂ ਕਰ ਰਹੇ ਹਾਂ, ਭਾਵੇਂ ਉਹ ਬੰਬ ਬਣਾ ਲੇ, ਭਾਵੇਂ ਬੰਦੂਕਾਂ ਬਣਾ ਲੇ ਤੇ ਭਾਵੇਂ ਜਿੰਨੇ ਮਰਜ਼ੀ ਕਿੱਲ ਪੱਤਰੀਆਂ ਲਾ ਲੇ। ਅੱਗੇ ਕਿਹੜਾ ਉਹਨਾਂ ਨੇ ਕੰਧਾਂ ਕੱਢੀਆਂ ਨਹੀਂ। ਅਸੀਂ ਜ਼ਬਰ ਦਾ ਜਿਹੜਾ ਮੁਕਾਬਲਾ ਹੈ, ਉਹ ਅਸੀਂ ਆਪਦੇ ਏਕੇ ਨਾਲ ਤੇ ਸ਼ਾਂਤਮਈ ਢੰਗ ਨਾਲ ਅਸੀਂ ਲੈ ਕੇ ਜਾਵਾਂਗੇ। ਮੋਦੀ ਦੀਆਂ ਅਸੀਂ ਗੋਡਣੀਆਂ ਲਵਾ ਦਾਂਗੇ। ਖੱਟੜ ਸਰਕਾਰ ਨੂੰ ਅੱਗੇ ਅਸੀਂ ਧਰਤੀ ਦੇ ਉੱਤੇ ਪੈਰ ਨਹੀਂ ਧਰਨ ਦਿੱਤਾ ਕਿਸਾਨਾਂ ਨੇ। ਜਦੋਂ ਅਸੀਂ ਚੱਲੇ ਆ ਨਾ, ਤੇ ਖੱਟੜ ਇਹ ਕਹਿੰਦਾ ਸੀ ਵੀ ਮੈਂ ਜੋ ਹਰਿਆਣੇ ਦੇ ਵਿੱਚ ਦੀ ਟੱਪਣ ਨਹੀਂ ਦਿੰਦਾ, ਤੇ ਅਸੀਂ ਸਾਲ ਭਰ ਉਹਨੂੰ ਹਰਿਆਣੇ ਦੀ ਧਰਤੀ ਦੇ ਉੱਤੇ ਉਤਰਨ ਨਹੀਂ ਦਿੱਤਾ ਸੀ, ਜਹਾਜ਼ ਤਾਂ ਹੀ ਰਹਿੰਦਾ ਸੀ। ਅਸੀਂ ਉਹ ਕਿਸਾਨ ਹੈ, ਅਸੀਂ ਅੱਗੇ ਨਾਲੋਂ ਦੁੱਗਣੀ ਤਾਕਤ 'ਚ ਹੈਗੇ ਆ। ਠੀਕ ਹੈ, ਸਾਡੇ ਜੋ ਦੋ ਮੰਚ ਚਲੇ ਗਏ ਨੇ, ਉਹਨਾਂ ਨਾਲ ਧੱਕਾ ਹੋਇਆ, ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸਾਡੇ ਭਰਾ ਹਨ। ਅਸੀਂ ਹਰ ਵਾਰ ਤਿਆਰ ਹੈ। ਜੋ ਸਾਡਾ ਮੋਰਚੇ ਤੋਂ ਅੱਜ ਫੈਸਲਾ ਹੋਊਗਾ, ਉਹ ਅਸੀਂ ਰਣ ਬਣ ਕੱਲ੍ਹ ਨੂੰ ਤਿਆਰ ਕਰਾਂ।
ਤੇ ਕਿਵੇਂ ਜਾਓਗੇ? ਤੁਸੀਂ ਕਹਿੰਦੇ ਹੋ ਸ਼ਾਂਤਮਈ ਜਾਵਾਂਗੇ, ਕੇਂਦਰ ਸਰਕਾਰ ਨੇ ਅੱਗੇ ਬੈਰੀਕੇਡਿੰਗ ਕੀਤੀ ਹੋਈ ਹੈ। ਇਹ ਗੱਲ ਹਾਈ ਕੋਰਟ ਨੇ ਵੀ ਕਹਿ ਦਿੱਤੀ ਹੈ ਕਿ ਸ਼ਾਂਤਮਈ ਤੁਸੀਂ ਟਰੈਕਟਰਾਂ ਰਾਹੀਂ ਨਹੀਂ ਜਾ ਸਕਦੇ, ਗੱਡੀਆਂ ਰਾਹੀਂ ਜਾ ਸਕਦੇ ਹੋ। ਕਿਉਂ ਨਹੀਂ ਜਾਂਦੇ ਗੱਡੀਆਂ ਰਾਹੀਂ? ਕੀ ਕਾਰਨ ਆ? ਟਰੈਕਟਰਾਂ ਰਾਹੀਂ ਕਿਉਂ ਜਾ ਰਹੇ ਹੋ?
ਜਿਹੜੇ ਜ਼ਬਰ ਜ਼ੁਲਮ ਦੀ ਗੱਲ ਕਰਦੇ ਹੋ, ਉਹ ਉਸ ਤੋਂ ਅਸੀਂ ਨਾ ਅੱਜ ਦਾ ਬਣਾ, ਨਾ ਸਵੇਰੇ ਦਾ ਬਣਾ। ਜਿਹੜੀਆਂ ਹਾਈ ਕੋਰਟਾਂ ਕਹਿੰਦੀਆਂ ਨਾ, ਉਹ ਹਾਈ ਕੋਰਟ ਇਹਨਾਂ ਦੀਆਂ ਹੀ ਨਾ।
ਇਹਨਾਂ ਦੇ ਮੰਤਰੀ, ਇਹਨਾਂ ਦੇ ਏਜੰਟੀਆਂ, ਇਹਨਾਂ ਦੇ ਕਾਨੂੰਨ ਆ, ਜਦੋਂ ਮਰਜ਼ੀ ਬਣਾ ਲੈਣ, ਢਾਹ ਲੈਣ। ਇੱਕ ਦਿਨ ਤਾਂ ਉਹ ਕਹਿੰਦੇ, ਉਹੀ ਹਾਈ ਕੋਰਟ ਨੇ ਜਿਹੜੀ ਪਰਸੋਂ ਕਹਿੰਦੀ ਸੀ ਵੀਰ, ਇਹਨਾਂ ਨੂੰ ਦਿੱਲੀ ਜਾਂਦਿਆਂ ਨੂੰ ਕੋਈ ਰਸਤੇ 'ਚ ਰੋਕ ਨਹੀਂ ਸਕਦਾ। ਤੇ ਜਿਹੜੇ ਮੰਤਰੀ ਨੇ, ਸਾਨੂੰ ਐਂ ਦੱਸ ਦਿਓ, ਸੜਕਾਂ ਤੇ ਤੁਰ ਕੇ ਜਾਂਦੇ ਨੇ? ਸਾਡੇ ਕਿਸਾਨਾਂ ਕੋਲ ਟਰੈਕਟਰ ਨੇ, ਟਰੈਕਟਰ ਤੇ ਜੇ ਅਸੀਂ ਖੇਤ ਜਾ ਸਕਦੇ ਹਾਂ ਤਾਂ ਟਰੈਕਟਰ ਤੇ ਅਸੀਂ ਦਿੱਲੀ ਵੀ ਜਾ ਸਕਦੇ ਹਾਂ। ਜੇ ਇਹ ਆਪਦੀਆਂ ਗੱਡੀਆਂ ਤੇ ਜਿਹੜੀਆਂ ਸਰਕਾਰੀ ਨੇ, ਜਿਹੜੇ ਕਿ ਖਰਚਾ ਵੀ ਇਹ ਲੋਕਾਂ ਦੇ ਸਿਰ, ਸਾਡੇ ਖੂਨ ਜਿਹੜਾ ਪਸੀਨੇ ਦਾ ਇਕੱਠਾ ਕਰਕੇ ਟੈਕਸਾਂ ਰਾਹੀਂ ਇਹ ਸਾਡੇ ਤੇ ਤਸ਼ੱਦਦ ਕਰਦੇ ਨੇ, ਜਿਹੜੀਆਂ ਗੱਡੀਆਂ ਰਾਹੀਂ ਸਾਡੇ ਪੰਜਾਬ ਦੇ ਵਿੱਚ ਦਿੱਲੀ ਤੋਂ ਮੋਦੀ ਆ ਸਕਦਾ ਜਹਾਜ਼ਾਂ ਰਾਹੀਂ, ਤਾਂ ਅਸੀਂ ਤਾਂ ਆਪਦੇ ਸਾਡੇ ਨਿੱਜੀ ਟਰੈਕਟਰ ਨੇ, ਉਹਨਾਂ ਰਾਹੀਂ ਤਾਂ ਸਾਨੂੰ ਦਿੱਲੀ ਰੋਕ ਨਹੀਂ ਸਕਦੇ। ਸਾਡੇ ਤਾਂ ਟੈਕਸ ਵੀ ਵਾਪਸ ਨੇ, ਸਾਡੀਆਂ ਸੜਕਾਂ ਵੀ ਸਾਡੀਆਂ ਨੇ, ਪੰਜਾਬ ਦੀਆਂ, ਹਰਿਆਣੇ ਦੀਆਂ, ਅਸੀਂ ਇੱਕ ਭਰਾ ਹੈ। ਇਹ ਤਾਂ ਇੱਕ ਵੱਟਾਂ ਬਣਾ ਰਹੇ ਨੇ ਵੀ ਹਰਿਆਣਾ ਖੱਟੜ ਹੈ ਇਹ। ਕੋਈ ਅਸੀਂ ਉਹਨਾਂ ਨਾਲ ਸਾਡੀ ਕੋਈ ਕਿਸਾਨਾਂ ਨਾਲ ਲੜਾਈ ਨਹੀਂ, ਕੋਈ ਸਾਨੂੰ ਰੋਕਦੇ ਨਹੀਂ, ਉਹ ਸਾਡੀ ਮਦਦ ਕਰਦੇ ਨੇ। ਉਹ ਤਾਂ ਕਹਿੰਦੇ ਆਓ ਸਾਡੀ ਧਰਤੀ ਦੇ ਉੱਤੇ। ਇਹ ਜੋ ਸਿਆਸੀ ਮਤਲਬ ਸਰਕਾਰਾਂ ਨੇ, ਇਹਨਾਂ ਦਾ ਗੱਠਜੋੜ ਹੈ, ਹਰਿਆਣਾ ਇਹਨੂੰ ਹੱਲਾਸ਼ੇਰੀ ਦਿੱਤੀ ਹੋਈ ਹੈ। ਇਹਦਾ ਜਿਹੜਾ ਇਹਨੂੰ ਭੁਗਤਣਾ ਪੈਣਾ ਆਉਣ ਵਾਲੇ ਖਮਾਜਾ।
ਕੀ ਭੁਗਤਣਾ ਪਵੇਗਾ? ਕਹਿੰਦੇ ਪਰਚੇ ਹੋਣਗੇ। ਹੁਣ ਜੋ ਕੁਝ ਪੁਲਿਸ ਕਰਮਚਾਰੀ ਹੈ, ਉਹਨਾਂ ਦੀ ਵੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜ਼ਖਮੀ ਹੈ, ਤੇ ਉਧਰੋਂ ਪੰਜਾਬ ਦੇ ਜਿਹੜੇ ਕਿਸਾਨ ਆ, ਉਹ ਵੀ ਜ਼ਖਮੀ ਆ। ਇਹ ਕਹਿੰਦੇ ਕਿ ਪੰਜਾਬ ਸਰਕਾਰ ਨੂੰ ਵੀ ਕਿਹਾ ਜਾ ਰਿਹਾ ਕਾਰਵਾਈ ਕਰੋ, ਜਿਨ੍ਹਾਂ ਦੀ ਬਦੌਲਤ ਹੈ ਹੁੱਲੜਬਾਜ਼ਾਂ ਦੀ ਕਰਕੇ ਗੋਲੀਆਂ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਸ਼ਹੀਦ ਹੋਏ ਆ, ਤਾਂ ਕਰਕੇ ਹੁੱਲੜਬਾਜ਼ ਬਹੁਤ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ?
ਨਹੀਂ, ਜਿਹੜੀ ਹੁੱਲੜਬਾਜ਼ ਹੈ, ਇਹ ਪਹਿਲਾਂ ਸਰਕਾਰ ਹੁੱਲੜਬਾਜ਼ ਹੈ ਨਾ। ਜੇਕਰ ਰਸਤੇ 'ਚ ਬੰਦਾ ਕਿਸਾਨ ਤੁਰਿਆ ਜਾਂਦਾ ਹੈ ਜਾਂ ਕੋਈ ਆਮ ਮਜ਼ਦੂਰ ਤੁਰਿਆ ਜਾਂਦਾ ਹੈ, ਜੋ ਉਹਨੂੰ ਰੋਕਦੇ ਨੇ, ਸੜਕਾਂ ਬੰਦ ਕਰਦੇ ਨੇ, ਗੋਲੀਆਂ ਉਹ ਤੇ ਮਾਰਦੇ ਨੇ, ਅਜੇ ਉਹ ਹੁੱਲੜਬਾਜ਼ ਕਿਸਾਨ ਹੋ ਗਏ? ਅਸੀਂ ਨਹੀਂ ਮੰਨਦੇ ਇਸ ਗੱਲ ਨੂੰ। ਸਭ ਪਹਿਲ ਕਦਮੀ ਸਰਕਾਰ ਦੀ ਹੈ, ਸਭ ਕੁਝ ਜਾਣਦੀ ਹੈ। ਕੁਝ ਸਰਕਾਰਾਂ ਨੇ ਉਹਨਾਂ ਦੇ ਸਾਧਨ ਪ੍ਰੋਪੋਗੰਡੇ ਕਰ ਰਹੇ ਨੇ ਸਿਆਸੀ ਪਾਰਟੀਆਂ ਰਾਹੀਂ ਸਾਨੂੰ ਦਬਾਉਣ ਵਾਸਤੇ ਵੀ ਹੁੱਲੜਬਾਜ਼ੀ ਕਰਦੇ ਨੇ। ਸਾਡੀ ਹੁੱਲੜਬਾਜ਼ੀ ਹੈ? ਪਹਿਲਾਂ ਗੋਲੀ ਉੱਥੋਂ ਚੱਲੀ ਹੈ, ਸਾਡੇ ਕਿਸਾਨ ਪਹਿਲਾਂ ਸ਼ਹੀਦ ਹੋਏ ਨੇ, ਉਹ ਮਗਰੋਂ ਹੋਏ ਨੇ। ਪਹਿਲ ਕਦਮੀ ਸਰਕਾਰ ਦੀ ਹੈ। ਅਸੀਂ ਨਾ ਸਰਕਾਰ ਤੋਂ ਅੱਜ ਝੁਕਾਂਗੇ, ਨਾ ਸਵੇਰੇ ਝੁਕਾਂਗੇ। ਅਸੀਂ ਉੱਥੇ ਆਪਦੀਆਂ ਮੰਗਾਂ ਮਨਵਾ ਕੇ ਹਟਾਂਗੇ। ਜਿਹੜੇ ਸਾਡੇ ਤੇ ਤਸ਼ੱਦਦ ਹੋਏ ਨੇ, ਉਹਨਾਂ ਦੇ ਵੀ ਅਸੀਂ ਨਿਆਂ ਲੈਣੇ, ਪਰਚੇ ਉਹਨਾਂ ਤੇ ਵੀ ਹੋਣਗੇ, ਕੋਈ ਗੱਲ ਨਹੀਂ। ਜੇ ਅਸੀਂ ਗਲਤੀ ਕਰਾਂਗੇ ਤਾਂ ਸਾਡੇ ਉੱਤੇ ਵੀ ਹੋਣਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਪਹਿਲਾਂ ਬਜ਼ੁਰਗਾਂ ਦੀ ਮੌਤ ਹੋਈ ਹੈ ਸ਼ੰਭੂ ਬੈਰੀਅਰ ਜਾਂ ਖਨੌਰੀ ਬੈਰੀਅਰ, ਤਾਂ ਇੱਕ ਹੁਣ ਨੌਜਵਾਨ ਦੀ ਵੀ ਹੋ ਗਈ ਹੈ। ਬਜ਼ੁਰਗ ਚਲੇ ਗਏ ਨੇ, ਨੌਜਵਾਨ ਚਲੇ ਗਏ ਨੇ, ਇਹਨਾਂ ਤੋਂ ਦਬਣਗੇ ਕਿਸਾਨ ਜਾਂ ਅੱਗੇ ਵਧਣਗੇ ਕਿਸਾਨ?
ਨਹੀਂ, ਸਾਡੇ ਜੋ ਕਿਸਾਨ ਹੈ, ਜਦੋਂ ਆਪਣੀ ਜੰਗ ਕੋਈ ਲੜਦੀ ਹੈ, ਅਸੀਂ ਜੰਗ ਨਹੀਂ ਕਹਿ ਸਕਦੇ, ਅਸੀਂ ਆਪਦੀਆਂ ਮੰਗਾਂ ਮਨਾਉਣ ਜਾ ਸਕਦੇ ਹਾਂ। ਜੇ ਸਾਡਾ ਬਜ਼ੁਰਗ ਸ਼ਹੀਦ ਹੋ ਸਕਦਾ ਤਾਂ ਸਾਡਾ ਬੱਚਾ ਵੀ ਸ਼ਹੀਦ ਹੋ ਸਕਦਾ। ਸਾਨੂੰ ਠੀਕ ਹੈ ਵੀ ਉਸਦੀ ਮੌਤ ਦੇ ਉੱਤੇ ਬਹੁਤ ਜ਼ਿਆਦਾ ਦੁੱਖ ਹੈ, ਪਰ ਸਾਨੂੰ ਇਹ ਵੀ ਹੈ ਵੀ ਜੇ ਅਸੀਂ ਅੱਜ ਥੋੜ੍ਹੇ ਪਿੱਛੇ ਹਟ ਜਾਵਾਂਗੇ, ਸਾਡਾ ਬੱਚਾ ਮਾਰਤਾ ਤਾਂ ਫਿਰ ਪਿੱਛੇ ਹੀ ਆ ਕੇ ਡਰਦੇ ਨਹੀਂ। ਅਸੀਂ ਅੱਗੇ ਨੂੰ ਵਧਾਂਗੇ, ਅਸੀਂ ਆਪਦੀਆਂ ਮੰਗਾਂ ਮਨਵਾਵਾਂਗੇ। ਨਾ ਸਾਨੂੰ ਅੱਜ ਡਰ ਹੈ, ਨਾ ਸਵੇਰੇ ਡਰ ਹੈ, ਨਾ ਸਾਨੂੰ ਜੇਲ੍ਹਾਂ ਦਾ ਡਰ ਹੈ, ਨਾ ਸਾਨੂੰ ਗੋਲੀਆਂ ਦਾ ਡਰ ਹੈ, ਨਾ ਸਾਨੂੰ ਹਾਈ ਕੋਰਟਾਂ ਦਾ ਡਰ ਹੈ।
ਵਾਲੀ ਘਟਨਾ ਬਹੁਤ ਹੀ ਨਿੰਦਣਯੋਗ ਹੈ। ਕੇਂਦਰ ਸਰਕਾਰ ਜੋ ਦੇਸ਼ ਦੇ ਮਿਹਨਤਕਸ਼ ਲੋਕਾਂ ਦੇ ਉੱਪਰ ਇਹੋ ਜਿਹਾ ਤਸ਼ੱਦਦ ਕਰ ਰਹੀ ਹੈ, ਇਹ ਸੋਚਿਆ ਵੀ ਨਹੀਂ ਜਾ ਸਕਦਾ। ਬਹੁਤ ਨਿੰਦਣਯੋਗ ਘਟਨਾ ਹੋਈ ਹੈ ਇਹ।
ਆਏ ਦਿਨ ਘਟਨਾ ਹੋ ਜਾਂਦੀ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਕਿ ਲੱਗਦਾ ਕਿ ਕਿਸਾਨ ਦਬਣਗੇ? ਜਿਵੇਂ ਦਾ ਰਵੱਈਆ ਦੇਖਿਆ ਜਾਵੇ ਕੇਂਦਰ ਸਰਕਾਰ ਦਾ, ਮੋਦੀ ਸਰਕਾਰ ਦਾ, ਸੈਂਟਰ ਸਰਕਾਰ ਕਰ ਰਹੀ ਹੈ।
ਪੰਜਾਬ ਦਾ ਇਤਿਹਾਸ ਹੈ ਜੀ, ਜਿਉਂ-ਜਿਉਂ ਪੰਜਾਬ ਨੂੰ ਕਿਸੇ ਹਾਕਮ ਨੇ ਦੱਬਣ ਦੀ ਕੋਸ਼ਿਸ਼ ਕੀਤੀ ਹੈ ਤਾਂ ਪੰਜਾਬ ਕਈ ਗੁਣਾ ਅੱਗੇ ਵੱਧ।
ਦੀ ਦਾਤਰੀ ਮੈਂ ਮਨੂ ਅਸੀਂ ਮਨੂ ਦੇ ਹੋਏ, ਜਿਉਂ ਜਿਉਂ ਮਨੂ ਵੱਢਦਾ ਸੀ, ਅਸੀਂ ਤਾਂ ਦੂਣ ਸਵਾਈ ਹੋਏ ਹਾਂ ਜਿਉਂ ਜਿਉਂ ਹਕੂਮਤ ਨੇ ਸ਼ਹੀਦ ਕੀਤਾ ਹੈ। ਇਹ ਸਾਡਾ
ਗੱਲ ਕੀਤੀ ਜਾਵੇ, ਪਿਛਲੇ ਦਿਨੀ ਜੋ ਘਟਨਾ ਹੋਈ ਸੀ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ, 13 ਫਰਵਰੀ ਤੋਂ ਸਟਾਰਟ ਹੋਈ ਸੀ ਅਥਰੂ ਗੈਸ ਦੇ ਗੋਲੇ ਜਿਹੜੇ ਸੁੱਟਣੇ, ਤਾਂ ਲੱਗਦਾ ਕਿ ਜ਼ਬਰ ਜ਼ੁਲਮ ਘਟਿਆ? ਕੱਲ ਦੀ ਘਟਨਾ ਹੋਈ ਹੈ, ਜ਼ਬਰ ਜ਼ੁਲਮ ਘਟਿਆ ਮੰਨਦੇ ਹੋ ਤੁਸੀਂ? ਟੋਲ ਪਲਾਜ਼ਾ ਤੇ ਬੈਠੇ ਹੋ, ਉਹਨਾਂ ਦੀ ਹਮਾਇਤ ਚ ਆਏ ਹੋ।
ਆਪਾਂ ਇੱਥੇ ਨਹੀਂ, ਅੱਗੇ ਵਧਾਂਗੇ ਫਿਰ।
ਗੱਲਬਾਤ ਹੋ ਰਹੀ ਹੈ ਕਿਸਾਨਾਂ ਦੀ, ਜੋ ਵੱਡੇ ਆਗੂ ਆ ਨਾ?
ਉਹਨਾਂ ਦੀ ਮੀਟਿੰਗ ਹੋ ਰਹੀ ਹੈ, ਸੰਯੁਕਤ ਮੋਰਚੇ ਦੀ ਆਪਣੀ ਮੀਟਿੰਗ ਹੋ ਰਹੀ ਹੈ ਅੱਜ। ਉੱਥੋਂ ਕੋਈ ਫੈਸਲਾ ਆਊਗਾ। ਜੇ ਸਰਕਾਰ ਨਹੀਂ ਪਿੱਛੇ ਹਟਦੀ, ਜਿਹੜਾ ਤਸ਼ੱਦਦ ਹੈ, ਤਾਂ ਫਿਰ ਉਹ ਅੱਗੇ ਸੋਚਿਆ ਜਾਂ ਉਹ ਕੀ ਫੈਸਲਾ ਲੈ ਕੇ ਆਉਂਦੀ ਆ, ਅੱਗੇ ਵਧਾਂਗੇ ਫਿਰ।
ਲੱਗਦਾ ਕੇਂਦਰ ਸਰਕਾਰ ਮੰਨੇਗੀ ਮੰਗਾਂ ਕਿਸਾਨਾਂ ਦੀ?
ਦੇਖੋ ਜੀ, ਕਿਸਾਨਾਂ ਦਾ ਦਬਾਅ ਵੱਧ ਰਿਹਾ, ਸਾਰੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਹੋ ਗਈ। ਆਉਣ ਵਾਲੇ ਸਮੇਂ 'ਚ ਲੋਕ ਸਭਾ ਦੀਆਂ ਵੋਟਾਂ ਨੇ, ਵੋਟਾਂ ਲੈਣੀਆਂ ਨੇ।
ਤਾਂ ਲੋਕ ਸਭਾ ਦੀਆਂ ਵੋਟਾਂ ਕਰਕੇ ਹੀ ਧਰਨੇ ਮੁਜ਼ਾਹਰੇ ਕਰ ਰਹੇ ਹੋ?
ਬਿਲਕੁਲ ਨਹੀਂ। ਇਹ ਸਾਡਾ ਜਦੋਂ ਦਿੱਲੀ ਮੋਰਚਾ ਲਿਆ, ਮੋਰਚਾ ਸਸਪੈਂਡ ਕੀਤਾ ਸੀਗਾ, ਨਾ ਕਿ ਖਤਮ ਕਰਕੇ ਆਏ ਸੀਗੇ ਵੀ ਜਿੰਨਾ ਚਿਰ ਪੂਰਨ ਰੂਪ ਦੇ ਵਿੱਚ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ, ਉਹਨਾਂ ਚਿਰ ਆਪਾਂ ਇਹ ਮੋਰਚਾ ਸਮਾਪਤੀ ਕਰਨਾ। ਸੋ ਇਹ ਐਮਐਸਪੀ ਤੋਂ ਅਜੇ ਭੱਜ ਰਹੀ ਹੈ, ਕਾਨੂੰਨ, ਖੇਤੀ ਕਾਨੂੰਨ ਲੈ ਕੇ ਨਹੀਂ ਆਈ ਇਹ, ਤੇ ਮੋਰਚਾ ਕਿਸਾਨਾਂ ਨੇ ਸ਼ੁਰੂ ਕਰਨਾ ਹੀ ਸੀਗਾ। ਕਾਫੀ ਚਿਰ ਦਾ ਚੱਲੀ ਜਾਂਦਾ ਮੋਰਚਾ ਤਾਂ।
ਜੀ।
ਉਹਨਾਂ ਚਿਰ ਇਹ ਜਿੰਨਾ ਚਿਰ ਸਰਕਾਰ ਮੰਗ ਮੰਨਦੀ ਨਹੀਂ, ਕਿਸਾਨਾਂ ਨੇ ਆਪਦੇ ਹੱਕਾਂ ਵਾਸਤੇ ਲੜਨਾ ਹੀ। ਕਿਸਾਨਾਂ ਦਾ ਇਹ ਬਹੁਤ ਵੱਡਾ ਵਿਰੋਧੀ ਹੈ ਤੇ ਉਹ ਤੋਂ ਬਗਲ ਵਾਲੀ ਪੰਜਾਬ ਦਾ ਕਿ ਜਿੰਨੀਆਂ ਵੀ ਲਹਿਰਾਂ ਉੱਠਦੀਆਂ ਨੇ, ਪੰਜਾਬ ਦੇ ਵਿੱਚੋਂ ਹੀ ਉੱਠਦੀਆਂ ਨੇ। ਇਹ ਪੰਜਾਬ ਨੂੰ ਕੁਚਲਣਾ ਚਾਹੁੰਦਾ ਹੈ, ਪੰਜਾਬ ਦੇ ਕਿਸਾਨਾਂ ਨੂੰ। ਮਨਸਾ ਇਹਨਾਂ ਦੀ ਵਧੀਆ ਨਹੀਂ ਗੀ, ਪੰਜਾਬ ਦੀ ਬਹੁਤ ਵਿਰੋਧੀ ਹੈ, ਕਿਸਾਨਾਂ ਦੇ ਵਿਰੋਧੀ ਹੈ ਤੇ ਇਹਨੂੰ ਇਹ ਨਹੀਂ ਪਤਾ ਵੀ ਅੰਨਦਾਤਾ ਹੀ ਹੈ, ਇਹਦੇ ਸਿਰ ਤੇ ਹੀ ਸਾਰਾ ਹਿੰਦੁਸਤਾਨ ਦੁਨੀਆ ਚੱਲਦੀ ਹੈ। ਮਨਸਾ ਇਹਨਾਂ ਦੀ ਕਿਸਾਨਾਂ ਪ੍ਰਤੀ ਵਧੀਆ ਨਹੀਂ। ਭਲੇ ਮਾਨਸ, ਸਧਾਰਨ ਭੋਲੇ ਭਾਲੇ ਲੋਕ ਆ ਇਹ, ਕੁਛ ਆਪਦੇ ਸਾਜੋ ਸੁਭਾਅ ਵਿਖਾ ਕੇ, ਲੋਕਾਂ ਨੂੰ ਲਾਰੇ ਲਾ ਕੇ, ਮਿੱਠੀਆਂ ਗੋਲੀਆਂ ਦੇ ਕੇ ਗੁੰਮਰਾਹ ਕਰ ਲੈਂਦੇ ਆ। ਜਿਹੜੇ ਚੇਤਨ ਲੋਕ ਆ, ਉਹ ਤਾਂ ਨਹੀਂ ਗੁੰਮਰਾਹ ਹੁੰਦੇ। ਜਿਹੜੇ ਸਧਾਰਨ ਲੋਕ ਆ, ਭਲੇ ਮਾਨਸ ਲੋਕ ਆ, ਅਨਪੜ੍ਹ ਲੋਕ ਆ, ਵਾਰੇ ਨਿਆਰੇ ਕਰ ਦਾਂਗੇ, ਪਰ ਕਿਸੇ ਦੇ ਅਜੇ ਵਾਰੇ ਨਿਆਰੇ ਨਹੀਂ ਹੋਏ। ਸੋ ਇਹ ਜਿਹੜੇ ਸਧਾਰਨ ਲੋਕ, ਭੋਲੇ ਭਾਲੇ ਲੋਕਾਂ ਤੋਂ ਵੋਟਾਂ ਲੈ ਕੇ ਸਰਕਾਰ ਬਣਾ ਜਾਂਦੇ।